ਆਪਾਂ ਈ ਰਿਕਸ਼ਾ ਸਹੀ ਤਰੀਕੇ ਲਾਇਆ। ਆਉਂਦੀ ਹੈ ਬੱਸਾਂ ਨੂੰ। ਦੇਖੋ ਲੜਾਈ, ਦੇਖੋ ਲੜਾਈ, ਦੇਖੋ ਲੜਾਈ।
ਅਮਲੀ ਬੱਚੇ ਤੋਂ ਬੱਚੇ, ਬੁੱਢੇ ਤੋਂ ਬੁੱਢੇ, ਜਿਨ੍ਹਾਂ ਦੇ ਹੱਥ ਕੰਮਾਂ ਦੇ ਹੁੰਦੇ, ਉਹ ਵੀ ਚਲਾਣ ਡੇ ਆ।
ਤਾਂ ਅੰਮ੍ਰਿਤਸਰ ਗੁਰੂ ਨਗਰੀ ਦੇ ਬੱਸ ਸਟੈਂਡ ਵਿਖੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹੁਣ ਔਰਤਾਂ ਵੀ ਈ ਰਿਕਸ਼ਾ ਚਲਾਉਂਦੀਆਂ ਨੇ ਤਾਂ ਗੁਰੂ ਨਗਰੀ ਦੇ ਵਿੱਚ ਆਪਣੀ ਜੀਵਿਕਾ ਕਮਾਉਂਦੀਆਂ ਨੇ। ਦੇਖ ਰਹੇ ਹੋ ਕਿ ਸੜਕ ਪੂਰੀ ਜਾਮ ਕੀਤੀ ਪਈ ਹੈ ਈ ਰਿਕਸ਼ਾ ਵਾਲਿਆਂ ਨੇ। ਗੱਲਬਾਤ ਕਰਾਂਗੇ ਇਹਨਾਂ ਨਾਲ, ਕਿਉਂ ਬੱਸ ਸਟੈਂਡ ਦੇ ਬਾਹਰ ਇੰਨਾ ਯਾਤਾਯਾਤ ਜਾਮ ਰਹਿੰਦਾ। ਤਾਂ ਇਹ ਕੈਮਰਾ ਦੇਖਦਿਆਂ ਹੀ ਰਿਕਸ਼ਾ ਅੱਗੇ ਲੈ ਗਿਆ, ਤੁਸੀਂ ਦੇਖ ਰਹੇ ਹੋ। ਤਾਂ ਭਾਜੀ, ਆਪਣਾ ਅੱਜ ਰਸ਼ ਕਿਉਂ ਇੰਨਾ ਬੱਸ ਸਟੈਂਡ ਦੇ ਬਾਹਰ? ਤਾਂ ਟ੍ਰੈਫਿਕ ਪੁਲਿਸ ਅਧਿਕਾਰੀ ਜਿਹੜਾ ਉਹ ਬਿਲਕੁਲ ਯਾਤਾਯਾਤ ਨਿਯਮਾਂ ਦੀ ਜਿਹੜੀ ਉਲੰਘਣਾ ਕਰ ਰਹੇ, ਉਹਨਾਂ ਨੂੰ ਸਮਝਾ ਰਹੇ ਨੇ। ਤਾਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਰਸਤਾ ਜਿਹੜਾ ਬਲੌਕ ਹੁੰਦਾ ਲਗਾਤਾਰ, ਉਹਦੇ ਸਬੰਧ ਦੇ ਵਿੱਚ ਟ੍ਰੈਫਿਕ ਪੁਲਿਸ ਕਰਮੀ ਵੱਲੋਂ ਆਪਣੀ ਡਿਊਟੀ ਬੜੀ ਮੁਸਤੈਦੀ ਨਾਲ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਇਹਨਾਂ ਟੈਂਪੂ ਚਾਲਕਾਂ ਵੱਲੋਂ ਜਿਹੜਾ ਪੁਲਿਸ ਦਾ ਸਾਥ ਨਹੀਂ ਦਿੱਤਾ ਜਾਂਦਾ। ਲਗਾਤਾਰ ਬਾਰ-ਬਾਰ ਜੇ ਇਹਨਾਂ ਨਾਲ ਕੋਈ ਸਖਤ ਕਾਰਵਾਈ ਹੁੰਦੀ ਹੈ ਤਾਂ ਇਹ ਰੋਡ ਜਾਮ ਕਰਦੇ ਨੇ। ਤਾਂ ਗੱਲਬਾਤ ਕਰਾਂਗੇ ਇੱਥੇ। ਵੀਰ ਜੀ, ਹਾਂਜੀ, ਤੁਹਾਡਾ 3 ਵੀਲਰ ਹੈ ਤੇ ਇਹ ਸੜਕ ਦੇ ਵਿਚਕਾਰ ਲੱਗਾ ਯਾਤਰੀ। ਅੱਛਾ, ਸਾਈਡ ਤੇ ਕੌਣ ਹੈ ਫਿਰ? ਲਾਗੇ ਕੌਣ ਹੈ? ਅਸੀਂ ਗੱਲਬਾਤ ਕਰਾਂਗੇ ਇੱਥੇ। ਆਪਾਂ ਈ ਰਿਕਸ਼ਾ ਸਹੀ ਤਰੀਕੇ ਲਾਇਆ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਗੱਲ ਨਹੀਂ ਕੀਤੀ ਜਾ ਰਹੀ ਇਹਨਾਂ ਈ ਰਿਕਸ਼ਾ।
ਗਿਆ ਇੱਥੇ ਹੀ ਆ ਗਿਆ ਭਾਈ।
ਹਾਂਜੀ ਬਾਬਾ ਜੀ, ਤੁਸੀਂ ਈ ਰਿਕਸ਼ਾ ਵਾਲਿਆਂ ਦੇ ਪ੍ਰਧਾਨ ਹੋ ਨਾ?
ਨਹੀਂ ਭਾਜੀ, ਪ੍ਰਧਾਨ ਨਹੀਂ ਜੀ, ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦੇ ਭਾਜੀ, ਭਜਾਉਂਦੇ ਗੱਡੀਆਂ ਸਾਈਡ ਤੇ ਕਰਨੇ।
ਬੱਸ ਸਟੈਂਡ ਵੱਲੋਂ?
ਬੱਸ ਸਟੈਂਡ ਵੱਲੋਂ ਭਾਜੀ, ਪ੍ਰਾਈਵੇਟ ਸਿਕਿਉਰਿਟੀ।
ਤੇ ਆਖੇ ਲੱਗਦੇ ਨੇ ਸਭ?
ਭਾਈ, ਤੁਹਾਡੇ ਸਾਹਮਣੇ ਆ, ਕਿੰਨੀ ਭੱਜ ਦੌੜ ਕਰਦੇ ਆ। ਚਲੋ ਵੀਰੇ, ਹੈਲੋ।
ਤਾਂ ਬਿਲਕੁਲ ਜਿਹੜੀ ਆ ਪਿਆਰ ਨਾਲ ਸਮਝਾਇਆ ਜਾ ਰਿਹਾ ਜਾਂ ਜਿਸ ਤਰ੍ਹਾਂ ਵੀ ਡਾਂਗ ਜ਼ਰੂਰ ਹੱਥ 'ਚ ਫੜੀ ਆ, ਪਰ ਦੇਖ ਰਹੇ ਹੋ ਕਿ ਬੱਸਾਂ ਨੂੰ ਬਿਲਕੁਲ ਜਿਹੜੀ ਆ ਬਹੁਤ ਮੁਸ਼ਕਲ ਆਉਂਦੀ ਹੈ ਬੱਸਾਂ ਨੂੰ। ਦੇਖੋ ਲੜਾਈ, ਦੇਖੋ ਲੜਾਈ, ਦੇਖੋ ਲੜਾਈ।
ਦੋ ਦੋ ਜਣੇ ਗੱਡੀਆਂ ਲਈ ਫਿਰ ਪੁੱਛੋ ਇਹਨਾਂ ਨੂੰ। ਯਾਰ, ਤੈਨੂੰ ਕਹਿ ਰਹੇ ਨੇ ਅਮਲੀ ਲਾ ਲੈ ਪਾਤਰ ਕੱਲਾ ਕੀ ਚਾਹੀਦਾ ਇਹਨੇ ਘੋੜਾ ਚਲਾਉਣਾ ਕੱਲਾ।
ਭਾਜੀ, ਕੀ ਗੱਲ ਹੋਈ ਹੈ? ਕੀ ਗੱਲ ਹੋਈ? ਕੀ ਗੱਲ ਹੋਈ?
ਗੱਲ ਨਹੀਂ ਕੋਈ, ਇੱਧਰ ਸਵਾਰੀਆਂ ਬੈਠੀਆਂ ਵਾ, ਉਹ ਕਹਿੰਦੇ ਵੀ ਦਰਬਾਰ ਸਾਹਿਬ ਜਾਣਾ ਵਾ। ਮੈਂ ਬਹਿ ਜਾਓ। ਕਹਿੰਦੇ ਹੁਣੇ ਤੁਰੇਗਾ, ਮੈਂ ਕਿਹਾ ਹੁਣੇ ਤੁਰ ਪਊਗਾ।
ਗੱਲ ਭਾਈ ਸੁਣੋ ਗੱਲ, ਬੱਸਾਂ ਨਹੀਂ ਸਾਹਿਬ।
ਆਪਾਂ ਸਵਾਰੀ
ਤੁਸੀਂ ਵਾਰੋ ਵਾਰੀ
ਦੋ ਦੋ ਜਣੇ ਕਿਉਂ
ਆਪਾਂ ਸਵਾਰੀ ਨਹੀਂ ਲਾਉਂਦੇ ਕਿਸੇ ਦੀ ਭਾਜੀ।
ਨਹੀਂ, ਵਾਰੋ ਵਾਰੀ ਨਹੀਂ ਜਾ ਸਕਦੇ। ਜਿਸ ਤਰ੍ਹਾਂ ਇੱਥੇ ਇੱਕ ਸਿਸਟਮ ਚਲਾਇਆ ਜਾਵੇ, ਗੁਰੂ ਨਗਰੀ ਬਹੁਤ ਲੋਕ ਆਉਂਦੇ ਆ।
ਅਸੀਂ ਸਰ ਕਿਸੇ ਦੀ ਸਵਾਰੀ ਅਸੀਂ ਪਤਾ ਕੀ ਹੈ, ਆਟੋ ਵਾਲੇ ਖਲੋਂਦੇ ਆ ਨਾ, ਆਪਾਂ ਇਹਨਾਂ ਦਾ ਖਲੋਂਦੇ, ਪਰ ਇਹਨਾਂ ਦੀ ਸਵਾਰੀ ਨਹੀਂ ਕਦੀ ਖਰਾਬ ਕੀਤੀ।
ਮੈਸੇਜ ਗਲਤ ਜਾਂਦਾ ਭਾਜੀ।
ਪੁੱਛ ਲਓ ਭਾਵੇਂ ਜਿੰਨੇ ਖਲੋਂਦੇ ਆ, ਆਪਾਂ ਕਦੀ ਸਵਾਰੀ ਨਹੀਂ ਖਰਾਬ ਕੀਤੀ ਇਹਨਾਂ ਦੀ।
ਭਾਈ, ਗੱਲ ਸੁਣੋ ਮੇਰੀ, ਇਹ ਬੱਸਾਂ ਲਈ ਫਿਰਦੇ, ਦੋ ਦੋ ਜਣੇ ਲਈ ਫਿਰਦੇ ਗੱਡੀਆਂ।
ਇਹਨੇ ਪੁੱਛਿਆ ਦੋ ਦੋ ਜਣੇ ਭਾਈ, ਇਹ ਦੋ ਦੋ ਜਣੇ ਬੱਸਾਂ ਲਈ ਫਿਰਦੇ ਆ, ਵੈਲਵੋ ਲਈ ਫਿਰਦੇ ਆ, ਇਹਨੂੰ ਕੰਡਕਟਰ ਚਾਹੀਦਾ ਇੱਕ। ਇਹ ਆਵਾਜ਼ ਮਾਰਦਾ ਸਵਾਰੀ, ਉਹ ਗੱਡੀ ਲੈ ਕੇ ਆਉਂਦਾ ਉਹ ਬਹੁਤ ਡਰਾਈਵਰ ਜੋ। ਇਹ ਦੋ ਦੋ ਜਣੇ ਆ, ਇਹ ਕੀ ਗੱਲ ਬੱਸਾਂ ਲਈ ਫਿਰਦੇ ਭਾਜੀ, ਇਹਨਾਂ ਨੂੰ ਪੁੱਛੋ।
ਗੱਡੀ ਇੱਕ ਹੁੰਦੀ ਆ,
ਗੱਡੀ ਇੱਕ, ਦੋ ਦੋ ਬੰਦੇ ਜੋ। ਇਹ ਕੀ ਗੱਲ ਮਾਲਕ ਤੂੰ ਚਲਾ, ਉਹ ਕੀ ਗੱਲ ਨਾਲ ਸਿਕਿਉਰਿਟੀ ਗਾਰਡ ਰੱਖਿਆ ਈ? ਉਹਦਾ ਮਸਲਾ ਕੀ ਆ? ਦੂਜਾ ਬੰਦਾ ਨਹੀਂ ਤੇ
ਬਿਲਕੁਲ ਸਹਿਮਤੀ ਨਾਲ ਚੱਲਣਾ ਚਾਹੀਦਾ। ਇੱਥੇ ਆਟੋ ਯੂਨੀਅਨ ਦੇ ਵੀਰ ਵੀ ਨੇ, ਆਪਾਂ ਗੱਲਬਾਤ। ਹਾਂਜੀ ਭਾਜੀ, ਕੀ ਮੁਸ਼ਕਲ ਆਉਂਦੀ ਇੱਥੇ, ਜਾਮ ਕਿਉਂ ਲੱਗਦਾ?
ਭਾਜੀ, ਸਾਰੀ ਦਿਹਾੜੀ ਆਹ ਗੱਡੀਆਂ ਦਾ ਬੈਟਰੀ ਦਾ ਜਾਮ ਹੀ ਲੱਗਾ ਰਹਿੰਦਾ, ਸਾਰੀ ਦਿਹਾੜੀ ਲੱਗਾ ਰਹਿੰਦਾ ਜਾਮ।
ਇਹਨਾਂ ਦਾ ਕੀ ਪ੍ਰਧਾਨ, ਤੁਸੀਂ ਆਪਸੀ ਤਾਲਮੇਲ ਕਿਉਂ ਨਹੀਂ ਰੱਖਦੇ?
ਅਸੀਂ ਭਜਾਉਂਦੇ ਆ, ਫੇਰ ਆ ਜਾਂਦੇ, ਜਦੋਂ ਭਜਾਈਦਾ ਫੇਰ ਆ ਜਾਂਦੇ।
ਟ੍ਰੈਫਿਕ ਪੁਲਿਸ ਦਾ ਸਹਿਯੋਗ ਲਵੋ ਨਾਲ।
ਮੈਂ ਕਿਹਾ ਉਹ ਭਜਾਉਂਦੇ, ਇਹ ਵੀ ਭਜਾਉਂਦੇ ਆ, ਪਰ ਇਹ ਫੇਰ ਆ ਜਾਂਦੇ ਆ, ਭਜਾਉਂਦੇ ਆ ਵੀ।
ਬੱਚੇ ਅਮਲੀ ਤੋਂ ਅਮਲੀ, ਬੱਚੇ ਤੋਂ ਬੱਚੇ, ਬੁੱਢੇ ਤੋਂ ਬੁੱਢੇ, ਜਿਨ੍ਹਾਂ ਦੇ ਹੱਥ ਕੰਮਾਂ ਦੇ ਹੁੰਦੇ, ਉਹ ਵੀ ਚਲਾਣ ਡੇ ਆ।
ਉਹ ਤੇ ਐਕਸੀਡੈਂਟ ਦਾ ਘਰ ਬਣਦੇ ਆ।
ਤੇ ਭਾਈ ਇਹ ਕਹਿੰਦੇ ਆਜ਼ਾਦ ਭਾਰਤ ਮੁਲਾਜ਼ਮ ਕਰਨ ਤੇ ਮੁਲਾਜ਼ਮ ਕਹਿੰਦੇ ਕੀ ਕਰੀਏ?
ਕਿਸ ਤਰ੍ਹਾਂ ਇਹਨਾਂ ਦਾ ਹੱਲ ਹੋਣਾ ਚਾਹੀਦਾ? ਕੀ ਤੁਹਾਡੇ ਵੱਲੋਂ ਸੁਝਾਅ
ਹੱਲ ਭਾਈ ਆਪਾਂ ਤੇ ਕਹਿੰਦੇ ਆ ਕਿ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ, ਜਿਹੜੇ ਛੋਟੇ ਛੋਟੇ ਬੱਚੇ ਵੀ ਚਲਾਈ ਜਾਂਦੇ ਆ।
ਭਾਈ, ਕੋਈ ਲਾਇਸੈਂਸ
ਸਿਆਣੇ ਬਜ਼ੁਰਗ ਕੋਈ ਕਾਗਜ਼ ਪੱਤਰ ਵਾਲੇ ਚਲਾਈ ਦੇ ਆ।
ਸਰ, ਇੱਕ ਗੱਲ ਦੱਸੀ ਜਾਵੇ, ਜਿਹੜਾ ਈ ਰਿਕਸ਼ਾ ਚਲਾਉਂਦਾ ਉਹਦਾ ਲਾਇਸੈਂਸ ਲਾਜ਼ਮੀ ਹੈ?
ਲਾਜ਼ਮੀ ਆ ਜਾਂਦੇ ਅਮਲੀ।
ਅੱਛਾ, ਲਾਇਸੈਂਸ ਲਾਜ਼ਮੀ ਹੈ।
ਆ ਜਾਂਦੇ।
ਤੇ ਚੈਕਿੰਗ ਕੀਤੀ ਤੁਸੀਂ ਕਦੀ ਇਹਨਾਂ ਦੀ? ਲਾਇਸੈਂਸ ਦੀ ਚੈਕਿੰਗ ਕੀਤੀ ਕਦੀ ਇਹਨਾਂ ਦੀ?
ਹਾਂਜੀ, ਹਾਂਜੀ, ਕਈ ਵਾਰੀ ਚੈੱਕ ਕੀਤਾ। ਕਈਆਂ ਦੇ ਨਹੀਂ ਵੀ ਆਧਾਰ ਕਾਰਡ ਜਿਹੜਾ ਲਾਇਸੈਂਸ ਵਗੈਰਾ ਨਹੀਂ ਵੀ ਬਣੇ, ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਆਪਣੇ ਲਾਇਸੈਂਸ ਵਗੈਰਾ ਬਣਾਓ।
ਤਾਂ ਬਿਲਕੁਲ ਜਿਨ੍ਹਾਂ ਦਾ ਲਾਇਸੈਂਸ ਨਹੀਂ ਹੈ, ਆਉਣ ਵਾਲੇ ਟਾਈਮ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ। ਤਾਂ ਟੈਂਪੂ ਚਾਲਕ ਬੜੇ ਪਰੇਸ਼ਾਨ ਨੇ, ਤਾਂ ਅਸੀਂ ਵੀ ਸੁਝਾਅ ਦਿੰਦੇ ਈ ਰਿਕਸ਼ਾ ਵਾਲਿਆਂ ਨੂੰ ਕਿ ਬਿਲਕੁਲ ਇਹਨਾਂ ਦੀ ਰਜ਼ਾਮੰਦੀ ਨਾਲ ਇੱਥੇ ਆਪਣੀ ਰੋਜੀ ਰੋਟੀ ਕਮਾਉਣ, ਤਾਂ ਜੋ ਦੂਰ ਦੁਰਾਡਿਓਂ ਜਿਹੜੇ ਗੁਰੂ ਨਗਰੀ ਨਤਮਸਤਕ ਹੋਣ ਆਉਂਦੇ ਨੇ ਸ਼ਰਧਾਲੂ, ਉਹਨਾਂ ਨੂੰ ਚੰਗਾ ਮੈਸੇਜ ਆਵੇ, ਕਿਉਂਕਿ ਇੱਥੇ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਹਰ ਕੋਈ ਰੋਜੀ ਰੋਟੀ ਕਮਾ ਰਿਹਾ, ਪਰ ਆਪਸੀ ਤਾਲਮੇਲ ਦੀ ਕਮੀ ਕਾਰਨ ਜਿਹੜਾ ਇੱਥੇ ਸਿਸਟਮ ਸਾਰਾ ਜਨਾਜ਼ਾ ਬਿਲਕੁਲ ਨਿਕਲਿਆ ਹੋਇਆ ਸਿਸਟਮ ਦਾ। ਆਏ ਦਿਨ ਐਕਸੀਡੈਂਟ ਵੀ ਹੁੰਦੇ ਆ, ਕਈ ਵਾਰ ਲੜਾਈ ਝਗੜੇ ਦਾ ਵੀ ਕਾਰਨ ਹੁੰਦਾ ਵਾ ਬਹਿਸ ਬਸਾਈ ਦੇ ਵਿੱਚ। ਤਾਂ ਇਹ ਆਪਸੀ ਤਾਲਮੇਲ ਨਾਲ ਇਹ ਜਿਹੜੀ ਰੋਜ਼ੀ ਰੋਟੀ ਇਹਨਾਂ ਨੂੰ ਕਮਾਉਣੀ ਚਾਹੀਦੀ ਆ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।